ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਪਾਈ ਅੰਮ੍ਰਿਤਪਾਲ ਉੱਤੇ ਦੁਆਰਾ ਐਨਐਸਐਨ ਦੋਨਾਂ ਗੱਲਾਂ ਨੂੰ ਲੈ ਕੇ ਸਿੱਖ ਜਥੇਬੰਦੀਆਂ ਪੂਰੀ ਤਰ੍ਹਾਂ ਚਿੰਤਤ ਨੇ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਿੱਖਾਂ ਦਾ ਪੱਖ ਲਿਆ ਤੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮਸਲੇ ਹੱਲ ਨਹੀਂ ਹੋ ਜਾਂਦੇ ਉਦੋਂ ਤੱਕ ਅਸੀਂ ਸਮਝੌਤਾ ਨਹੀਂ ਕਰਾਂਗੇ ਤੇ ਗੱਠਜੋੜ ਨੂੰ ਲੈ ਕੇ ਇੱਕ ਤਸਵੀਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਜਿਹੜੇ ਪੱਤੇ ਉਹ ਉਹਨਾਂ ਦੇ ਵੱਲੋਂ ਨਹੀਂ ਸਾਹਮਣੇ ਰੱਖੇ ਗਏ ਤੇ ਜਿਸ ਦੇ ਦੌਰਾਨ ਹੁਣ ਮਨਪ੍ਰੀਤ ਯਾਦਲੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸ਼੍ਰੋਮ ਪਾਰਟੀ ਅਤੇ ਹਮੇਸ਼ਾ ਹੀ ਸਿੱਖਾਂ ਦਾ ਪੱਖ ਲਿਆ ਹੈ ਤੇ ਇਸ ਵਾਰ ਵੀ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੇ ਪੱਖ ਦੇ ਵਿੱਚ ਹੈ ਤੇ ਗੱਠ ਜੋੜ ਨੂੰ ਲੈ ਕੇ ਵੀ ਹੁਣ ਇੱਕ ਕਲੀਅਰ ਹੋ ਗਿਆ ਹੈ ਤੇ ਜਿਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਵਰਤਪਰਤ ਆ ਲਈ ਆਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹੋਰ ਉਹਨਾਂ ਦਾ ਕੀ ਕਹਿਣਾ ਹੈ ਆਪਾਂ ਸਾਰੇ ਨੂੰ ਪਤਾ ਹੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਦੇਸ਼ ਦੇ ਅੰਦਰ ਤੇ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਪਿਛਲੇ ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਲekin ਕੱਲ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਸ਼ਰੋਮਣੀ ਕਾਲੇਦਲ ਦੀ ਉਹਦੇ ਵਿੱਚ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਜਦੋਂ ਤੱਕ ਪੰਥਕ ਮਸਲੇ ਜਿਹੜੇ ਚਾਹੇ ਬੰਦੀ ਸਿੰਘਾਂ ਦੇ ਮਸਲੇ ਨੇ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾਉਣ ਦਾ ਮਸਲਾ ਜਦੋਂ ਤੱਕ ਨਹੀਂ हटਾਈ ਜਾਂਦੀ ਕਿਸਾਨਾਂ ਦੇ ਮਸਲੇ ਜਦੋਂ ਤੱਕ ਨਹੀਂ ਹੱਲ ਹੁੰਦੇ ਤੇ ਪੰਜਾਬ ਦੇ ਮਸਲੇ ਜਿਹੜੇ ਜਦੋਂ ਤੱਕ ਨਹੀਂ ਹੱਲ ਹੁੰਦੇ ਉਦੋਂ ਤੱਕ ਜਿਹੜਾ ਸਮਝੌਤਾ ਨਹੀਂ ਹੋਵੇਗਾ ਮੈਂ ਸੋਚਦਾ ਕਿ ਇਹ ਬਹੁਤ ਹੀ ਸ਼ਲਾਘਾਯੋਗ ਫੈਸਲਾ ਵਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਪੰਥਕ ਪਾਰਟੀ ਆ ਬੜਾ ਗੌਰਵਮਈ ਇਤਿਹਾਸ ਰਿਹਾ ਇਸ ਪਾਰਟੀ ਦਾ ਪੰਜਾਬ ਦੇ ਹੱਕਾਂ ਲਈ ਹਮੇਸ਼ਾ ਹੀ ਇਸ ਪਾਰਟੀ ਨੇ ਬਹੁਤ ਵੱਡੇ ਸੰਘਰਸ਼ ਕੀਤੇ ਮੋਰਚੇ ਲਾਏ ਆ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਲੀਡਰਸ਼ਿਪ ਨੂੰ ਚਾਹੀਦਾ ਕਿ ਪੰਥਕ ਮਸਲਿਆਂ ਲਈ ਚਾਹੇ ਪੰਜਾਬ ਦੇ ਮਸਲੇ ਨੇ ਚਾਹੇ ਕਿਸਾਨੀ ਮਸਲੇ ਨੇ ਬੜੀ ਦ੍ਰਿੜਤਾ ਦੇ ਨਾਲ ਡਟ ਕੇ ਉਹਨਾਂ ਦੇ ਹੱਕ ਦੇ ਵਿੱਚ ਸਾਨੂੰ ਪਹਿਰਾ ਦੇਣ ਦੀ ਲੋੜ ਆ ਜੇਕਰ ਇਸ ਢੰਗ ਦੇ ਨਾਲ ਫੈਸਲੇ ਲੈ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ ਪਿਛਲੇ ਸਮੇਂ ਤੋਂ ਮੇਰੇ ਕੁਝ ਪਾਰਟੀ ਲੀਡਰਸ਼ਿਪ ਨਾਲ ਕੁਝ ਵਿਚਾਰਕ મતਭੇਦ ਵਰਕਰਾਂ ਦੀ ਭਾਅ ਨੂੰ ਲੈ ਕੇ ਚੱਲ ਰਹੇ ਸਨ ਕੋਈ ਉਹਦੇ ਵਿੱਚ ਮੇਰਾ ਨਿੱਜੀ ਸਵਾਰਥ ਨਹੀਂ ਕਿਉਂਕਿ ਮੈਂ ਪਾਰਟੀ ਨੂੰ ਸਮਰਪਿਤ ਆ ਮੇਰੀ ਜਿਹੜੀ ਵੀ ਰਾਜਨੀਤਿਕ ਹੋਣ ਦਾ ਸ਼੍ਰੋਮਣੀ ਅਕਾਲੀ ਦਲ ਕਰਕੇ ਆ ਸੋ ਇਸ ਲਈ ਜੇ ਇਸ ਢੰਗ ਦੇ ਨਾਲ ਵਰਕਰਾਂ ਦੀ ਭਾਅ ਨੂੰ ਫੈਸਲੇ ਜਾਣਗੇ ਤਾਂ ਅਸੀਂ ਡਟ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਾਲ ਦਲ ਦਾ ਸਾਥ ਦੇਵਾਂਗੇ ਸੋ ਮੇਰੀ ਸਾਰੀ ਲੀਡਰਸ਼ਿਪ ਨੂੰ ਬੇਨਤੀ ਆ ਕਿ ਅਸੀਂ ਨਿੱਜੀ ਹਿੱਤਾਂ ਨੂੰ ਤਿਆਗ ਕੇ त्याग ਦੀ ਭਾਵਨਾ ਦੇ ਨਾਲ ਪਾਰਟੀ ਦੀ ਚੜ੍ਹਦੀ ਕਲ ਲਈ ਜੇ ਅਸੀਂ ਕੰਮ ਕਰਾਂਗੇ ਤਾਂ ਪੰਜਾਬ ਦੇ ਲੋਕ ਹਮੇਸ਼ਾ ਹੀ ਸ਼੍ਰੋਮਣੀ ਕਲ ਦਾ ਸਾਧਨ ਕੋਈ ਇਹੀ ਇੱਕ ਪਾਰਟੀ ਆ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਦੀ ਗਵਾਹੀ ਕਰ ਸਕਦੀ ਆ ਜਦੋਂ ਵੀ ਕਾਲੀ ਦਲ ਦੀ ਸਰਕਾਰ ਰਹੀ ਆ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹੋਏ ਨੇ ਹਰ ਵਰਗ ਨੂੰ ਜਿਹੜੀਆਂ ਸਹੂਲਤਾਂ ਮਿਲੀਆਂ ਨੇ ਠੀਕ ਆ ਕੰਮ ਕਰਦਿਆਂ ਤੋਂ ਕਿਵਰ ਗਲਤੀਆਂ ਹੋ ਜਾਂਦੀਆਂ ਨੇ ਲੇਕਿਨ ਹਰ ਸਮੇਂ ਦੇ ਵਿੱਚ ਉਹਨਾਂ ਗਲਤੀਆਂ ਤੋਂ ਸਬਕ ਲੈ ਕੇ ਸਾਨੂੰ ਵਧੀਆ ਢੰਗ ਦੇ ਨਾਲ ਜਿਹੜੇ ਵੱਡੇ ਫੈਸਲੇ ਲੋਕ ਖੇਤਾਂ ਦੇ ਵਿੱਚ ਸਿੱਖਾਂ ਦੇ ਹਿੱਤਾਂ ਦੇ ਵਿੱਚ ਪੰਜਾਬ ਦੇ ਹਿੱਤਾਂ ਦੇ ਵਿੱਚ ਕਿਸਾਨੀ ਦੇ ਹਿੱਤਾਂ ਦੇ ਵਿੱਚ ਸਾਨੂੰ ਫੈਸਲੇ ਲੈਣੇ ਚਾਹੀਦੇ ਨੇ ਸੋ ਇਸ ਲਈ ਮੇਰੀ ਸਾਰਿਆਂ ਨੂੰ ਪੀ ਦਾ ਕਿਹਨਾ ਚੋਣਾਂ ਦੇ ਵਿੱਚ ਆਪਾਂ ਡਟ ਕੇ ਸਾਰੇ ਗਲੇਸ਼ਿਕ ਵੇ ਭਲਾ ਕੇ ਸ਼੍ਰੋਮਣੀ ਕਾਲਜ ਦਾ ਸਾਥ ਦਈਏ ਤੱਕੜੀ ਚੋਣ ਨਿਸ਼ਾਨ ਤੇ ਜਿਹੜੇ ਵੀ ਉਮੀਦਵਾਰ ਖੜੇ ਕੀਤੇ ਜਾਂਦੇ ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਵਾ ਕੇ ਜਿਤਾਈਏ